ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਦਾਣਾ ਮੰਡੀ ਵਿੱਚ ਇੱਕ ਦੋ ਫੋਰਮਾਂ ਵੱਲੋਂ ਵਿਸ਼ਾਲ ਮਹਾਰੈਲੀ ਕੀਤੀ ਗਈ। ਉੱਤਰੀ ਭਾਰਤ ਦੀਆਂ 18 ਕਿਸਾਨ ਮਜ਼ਦੂਰ ਜਥੇਬੰਦੀਆਂ ਤੇ ਸੰਯੁਕਤ ਕਿਸਾਨ ਮੋਰਚਾ ਦੇ ਸਾਂਝੇ ਸੱਦੇ ਤੇ ਕੀਤੀ ਜਾ ਰਹੀ ਮਹਾਰੈਲੀ 'ਚ ਕਿਸਾਨ ਆਗੂਆਂ ਨੇ ਕਿਹਾ ਕਿ ਸਾਰੀ ਫਸਲ ਖਰੀਦ ਤੇ ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਵਾਉਣ ਤੇ ਖੇਤ ਮਜ਼ਦੂਰ ਦੀ ਪੂਰਨ ਕਰਜ਼ ਮੁਕਤੀ ਦੀ ਮੰਗ ਸਮੇਤ ਅਹਿਮ ਮੰਗਾਂ ਨੂੰ ਲੈ ਕੇ ਵੱਡੇ ਸੰਘਰਸ਼ ਦੀ ਸ਼ੁਰੂਆਤ ਕੀਤੀ ਗਈ ਹੈ। ਬਾਈਟ। ਇਸ ਮੌਕੇ ਕਿਸਾਨ ਆਗੂ ਦਾ ਕਹਿਣਾ ਸੀ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਵੱਡਾ ਸੰਘਰਸ਼ ਕਰਨਗੇ।
ਹਾਂਜੀ।
ਆਪਣਾ ਨਾਮ ਤੇ ਯੂਨੀਅਨ ਦਾ ਨਾਮ ਦੱਸ ਕੇ।
ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਜ਼ੋਨ ਪ੍ਰਧਾਨ ਮੰਗਲ ਸਿੰਘ ਰਾਮਪੁਰਾ।
ਕੀ ਕਹਿਣਾ ਚਾਹੋਗੇ, ਅੱਜ ਇਕੱਤਰਤਾ ਕੀਤੀ ਗਈ ਹੈ ਜੀ ਮਹਾਰੈਲੀ?
ਅੱਜ ਜਿਹੜੀ ਮੋਦੀ ਸਰਕਾਰ ਆ, ਜੋ ਕਿਸਾਨਾਂ ਨਾਲ ਧੱਕਾ ਕਰ ਰਹੀ ਆ, ਗਲਤ ਨੀਤੀਆਂ ਬਣਾ ਰਹੀ ਆ, ਇਸ ਕਰਕੇ ਅੱਜ 2 ਜਨਵਰੀ ਨੂੰ ਜੰਡਿਆਲਾ ਗੁਰੂ ਦਾਣਾ ਮੰਡੀ ਵਿੱਚ ਬਹੁਤ ਵੱਡੀ ਕਿਸਾਨਾਂ ਦੀ ਰੈਲੀ ਹੋ ਰਹੀ ਆ, ਜਿਹੜਾ ਅਗਲਾ ਐਲਾਨ ਦਿੱਲੀ ਮੋਰਚਾ ਲਾਉਣ ਦਾ ਜਿੱਥੋਂ ਕੀਤਾ ਜਾਊਗਾ ਤੇ ਕਿਸਾਨਾਂ 'ਚ ਪੂਰਾ ਉਤਸ਼ਾਹ ਵਾ ਬਹੁਤ। ਅੱਜ ਇੱਥੇ ਭਾਰੀ ਰੈਲੀ ਕੀਤੀ ਜਾਊਗੀ।
ਕੀ ਕੀ ਮੰਗਾਂ ਹੈਗੀਆਂ ਜੀ ਤੁਹਾਡੀਆਂ ਕੇਂਦਰ ਸਰਕਾਰ?
ਮੰਗਾਂ ਇੱਕ ਐਮਐਸਪੀ ਦੇ ਜਿਹੜਾ ਕਾਨੂੰਨ ਬਣਨਾ ਚਾਹੀਦਾ ਵਾ। ਜਿਹੜੀ ਸਰਕਾਰ ਜਿਹੜੀਆਂ ਦੂਜੀਆਂ ਫਸਲਾਂ ਬੀਜਦੀ ਆ, ਮੂੰਗੀ ਦਾਲ ਆ, ਉਹਨਾਂ ਦੇ ਵੀ ਐਮਐਸਪੀ ਦਾ ਰੇਟ ਬਣਨਾ ਚਾਹੀਦੀ ਐਮਐਸਪੀ। ਇਸ ਕਰਕੇ ਜਿਹੜੀ ਕਣਕ ਆ, ਇਹ ਵੀ ਆਪਣਾ ਜਿਹੜੀ ਮੋਦੀ ਸਰਕਾਰ ਆ, ਉਹ ਬਾਹਰੋਂ ਮੰਗਾ ਰਹੀ ਆ। ਇਸ ਕਰਕੇ ਕਣਕ ਦੇ ਭਾਅ 'ਚ ਵੀ ਇਹਦੀ ਗਿਰਾਵਟ ਆਉਣ ਦੀ ਸੰਭਾਵਨਾ ਬਣ ਗਈ ਆ। ਬਾਹਰਲੇ ਮੁਲਕ ਤੋਂ ਇਹ ਕਣਕ ਖਰੀਦ ਰਹੀ ਆ। ਇਸ ਕਰਕੇ ਜਿਹੜਾ ਐਮਐਸਪੀ ਵੀ ਆ, ਉਹ ਬਹੁਤ ਜ਼ਰੂਰੀ ਆ। ਇੱਕ ਬਿਜਲੀ ਬਿੱਲ ਆ, ਹੋਰ ਬਹੁਤ ਸਾਰੀਆਂ ਕਿਸਾਨਾਂ ਦੀਆਂ ਮੰਗਾਂ ਵਾ। ਇਸ ਕਰਕੇ ਜਿਹੜਾ ਸੰਘਰਸ਼ ਆ, ਉਹ ਤੇਜ਼ ਕੀਤਾ ਜਾਊਗਾ।
ਕਿੰਨੀਆਂ ਜਥੇਬੰਦੀਆਂ ਪਹੁੰਚੀਆਂ ਜੀ ਅੱਜ?
ਇੱਥੇ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਵਾ ਤੇ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਜਿਹੜੇ ਸਾਂਝੀ ਰੈਲੀ ਕੀਤੀ ਜਾ ਰਹੀ।
ਲੱਗਦਾ ਕਿ ਦਿੱਲੀ ਮੋਰਚੇ ਦੀ ਤਿਆਰੀ ਕੀਤੀ ਜਾ ਰਹੀ ਹੈ?
ਅੱਜ ਲੱਗ ਪਤਾ ਦਿੱਲੀ ਮੋਰਚਾ ਜੇ ਐਲਾਨ ਅੱਜ ਕਰਦੇ ਆ ਤੇ 6 ਤਰੀਕ ਨੂੰ ਬਰਨਾਲੇ ਦੇ ਵਿੱਚ ਰੈਲੀ ਹੋ ਰਹੀ ਆ ਤੇ ਉੱਥੇ ਕਰਦੇ ਆ।
ਹੁਣੇ ਮੈਨੂੰ ਹੌਸਲਾ ਲਿਆ।
ਆ ਸੱਜੇ ਬੰਨੇ ਵਾਕਿਆ ਸਭਰਾ ਸਾਹਿਬ ਠੀਕ ਕਰ ਰਹੇ ਵਲੰਟੀਅਰ। ਟਰਾਲੀਆਂ ਨਹੀਂ ਲੱਗਣੀਆਂ, ਟਰਾਲੀਆਂ ਅੱਗੇ ਲੈ ਕੇ ਜਾਓ, ਟਰਾਲੀਆਂ ਅੱਗੇ ਲੈ ਕੇ ਜਾਓ। ਟਰਾਲੀਆਂ ਇੱਥੇ ਨਹੀਂ ਲੱਗਣੀਆਂ ਚਾਹੀਦੀਆਂ, ਟਰਾਲੀਆਂ ਅੱਗੇ ਲਾ ਕੇ ਜਾਓ ਮੇਰੇ ਵੀਰ। ਜਿਹੜੇ ਵਲੰਟੀਅਰ ਹੈ, ਤਗੜੇ ਹੋ ਜਾਓ। ਵਲੰਟੀਅਰ ਵੀਰ ਧਿਆਨ ਦੇਣ, ਸੱਜੇ ਬੰਨੇ ਟਰਾਲੀਆਂ ਲੱਗ ਰਹੀਆਂ, ਇੱਥੇ ਜਾਮ ਲੱਗ ਜਾਣਾ ਵਾ। ਅੱਗੇ ਲੈ ਕੇ ਜਾਓ ਟਰਾਲੀਆਂ, ਅੱਗੇ ਲੈ ਕੇ ਜਾਓ ਟਰਾਲੀਆਂ, ਇੱਥੇ ਨਹੀਂ ਖਿਲਾਰਨੀਆਂ, ਅੱਗੇ ਲੈ ਜਾਓ ਪਿੱਛੇ ਚਾਹ ਦੇ ਪਿੱਛੇ ਪਿੱਛੇ। ਆ ਤਿੰਨ ਟਰਾਲੀਆਂ ਖਲੋਤੀਆਂ, ਇਹਨਾਂ ਨੂੰ ਕੱਢੋ ਮੇਰੇ ਵੀਰ। ਹੱਥ ਜੋੜ ਕੇ ਬੇਨਤੀ, ਡਿਸਪਲਿਨ ਵਾਲੇ ਕਿਸਾਨ ਹੈ ਆਪਣੇ ਮੇਰੇ ਵੀ, ਟਰਾਲੀਆਂ ਇੱਥੋਂ।
ਹਾਂਜੀ, ਆ ਬਹੁਤ ਵੱਡਾ, ਬਹੁਤ ਵੱਡਾ ਕਾਫਲਾ ਜਥੇਬੰਦੀ ਲੈ ਕੇ ਆਈ ਆ। ਇੱਥੋਂ ਗੇੜਾ ਦੇ ਕੇ ਤੇ ਆਪਾਂ ਪਿੱਛੇ ਜਿੱਥੇ ਚਮਕੌਰ, ਪਿੱਛੇ ਵੀਰਾਂ ਦੀ ਥਾਂ ਬਣੀ ਆ। ਚਮਕੌਰ ਜੀ, ਬਹੁਤ ਬਹੁਤ ਧੰਨਵਾਦ। ਦਿੱਲੀ ਫਤਿਹ ਕਰਨ ਦਾ ਯੋਧਾ, ਤੁਹਾਡਾ ਧੰਨਵਾਦ। ਆਜੋ ਆਜੋ, ਸ਼ਾਬਾਸ਼, ਬਹੁਤ ਵਧੀਆ। ਇਹਨੂੰ ਮੈਂ ਕਿਹਾ ਸਾਰਾ ਇਹਦਾ ਹੀ ਕੱਢ ਕੇ ਗੇੜਾ ਪਿੱਛੇ ਲੈ ਚਲੋ।
ਆ ਬੀਬੀਆਂ ਦਾ ਪੰਡਾਲ ਆ।
ਆ ਜਿਹੜੇ ਕਾਫਲੇ ਆ ਦਿੱਲੀ ਦੇ ਦਿਲ।